ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਦੇਖਦੀਆਂ। ਤੇ ਜਿਨ੍ਹਾਂ ਭੈਣਾਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਹੜੀਆਂ ਭੈਣਾਂ ਚੈਨਲ ਤੇ ਬਿਲਕੁਲ ਨਵੀਆਂ ਹੁੰਦੀਆਂ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਿਆ ਕਰੋ, ਤਾਂ ਕਿ ਜਦੋਂ ਵੀ ਮੈਂ ਕੋਈ ਸਿਲਾਈ ਦੀ ਵੀਡੀਓ ਜਾਂ ਕਟਾਈ ਦੀ ਵੀਡੀਓ ਪਾਉਣਾ, ਤੁਹਾਡੇ ਕੋਲ ਨਾਲ ਦੀ ਨਾਲ ਮੈਸੇਜ ਆ ਜਾਇਆ ਕਰੇ। ਜੇਕਰ ਬੱਚੇ ਗੇਮਾਂ ਜ਼ਿਆਦਾ ਖੇਡਦੇ ਫੋਨ ਤੇ, ਤੁਸੀਂ ਕੀ ਕਰਨਾ, ਨੀਚੇ ਮੇਰਾ WhatsApp number ਚੱਲੀ ਜਾਂਦਾ, ਉਹਦੇ ਉੱਪਰ ਤੁਸੀਂ ਬੋਲ ਕੇ ਭੇਜ ਦਿਆ ਕਰੋ, ਭਾਵੇਂ ਲਿਖ ਕੇ ਭੇਜ ਦਿਆ ਕਰੋ, ਬਾਈ ਸਾਡਾ ਨੰਬਰ ਗਰੁੱਪ ਦੇ ਵਿੱਚ ਐਡ ਕਰ ਲਓ, ਤਾਂ ਕਿ ਤੁਹਾਡੇ ਜਿਹੜੇ WhatsApp ਦੇ ਉੱਪਰ ਹੀ ਵੀਡੀਓ ਆਉਣੀ ਸ਼ੁਰੂ ਹੋ ਜਾਊਗੀ। ਠੀਕ ਆ, ਕੋਈ ਪੈਸਾ ਨਹੀਂ ਹੈ ਸਿਖਲਾਈ ਦਾ, ਬਿਲਕੁਲ ਫ੍ਰੀ ਸੇਵਾ। ਜੇਕਰ ਕਿਸੇ ਭੈਣ ਨੇ ਫੋਨ ਤੇ ਜਾਂ ਭਰਾ ਨੇ ਫੋਨ ਤੇ ਗੱਲਬਾਤ ਕਰਨੀ, ਉਹ ਸ਼ਾਮ ਨੂੰ 8 ਵਜੇ ਤੋਂ ਬਾਅਦ ਫੋਨ ਕਰ ਲਿਆ ਕਰੋ। WhatsApp ਦੇ ਉੱਪਰ ਜਿੰਨੇ ਮਰਜ਼ੀ ਮੈਸੇਜ ਛੱਡ ਦਿਆ ਕਰੋ, ਉਹਦੀ ਨਹੀਂ ਕੋਈ ਦਿੱਕਤ ਆਉਂਦੀ। ਜਦੋਂ ਦਿਨ ਵੇਲੇ ਤੁਸੀਂ ਫੋਨ ਕਰਦੇ ਹੋ, ਉਦੋਂ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਹਨਾ। ਨਾਲ ਤੁਹਾਡੀ ਗੱਲ ਪੂਰੀ ਸੁਣੀ ਨਹੀਂ ਜਾਂਦੀ, ਨਾਲੇ ਮੇਰਾ ਕੰਮ ਵੀ ਗਲਤ ਹੋ ਜਾਂਦਾ ਜਦੋਂ ਕੱਟਣ ਲੱਗਦੇ ਆ ਜਾਂ ਕੋਈ ਨਾਪ ਲੈਣ ਲੱਗਦੇ ਆ। ਤਾਂ ਕਰਕੇ WhatsApp ਤੇ ਤੁਸੀਂ ਮੈਸੇਜ ਛੱਡ ਦਿਆ ਕਰੋ। ਜੇ ਕਿਸੇ ਭੈਣ ਨੂੰ ਕੋਈ ਦਿੱਕਤ ਹੁੰਦੀ ਆ ਵੀ ਗਲਤ ਕੱਟਣ ਨਾਲੋਂ, ਜੇ ਬਾਹਲੀ ਐਮਰਜੈਂਸੀ ਫਿਰ ਫੋਨ ਕਰ ਲਿਆ ਕਰੋ। ਜੇ ਕੋਈ ਕਈ ਵੀ ਜ਼ਰੂਰੀ ਕੰਮ ਹੋਵੇ ਫਿਰ ਫੋਨ ਤੁਸੀਂ ਕਰ ਵੀ ਸਕਦੇ ਹੋ। ਕਿਸੇ ਵੀ ਭੈਣ ਨੇ ਜਾਂ ਭਰਾ ਨੇ ਗਲਤ ਨਹੀਂ ਕੱਟਣਾ। ਤਾਂ ਅੱਜ ਜਿਹੜਾ ਆਪਾਂ ਟੌਪਿਕ ਲੈਤਾ ਉਹ ਲੇਡੀ ਸਲਵਾਰ ਦੀ ਹੈ। ਬਹੁਤ ਸਾਰੇ ਭੈਣਾਂ ਦੇ ਕਮੈਂਟ ਆ ਰਹੇ ਸੀ ਬਈ ਤੁਸੀਂ 2.5 ਮੀਟਰ ਸਲਵਾਰ, 2.5 ਮੀਟਰ ਕੱਪੜੇ ਦੇ ਵਿੱਚੋਂ ਸਲਵਾਰ ਕਿਵੇਂ ਕੱਟਦੇ ਹੋ। ਤਾਂ ਆ ਇੱਕ ਵਾਰੀ ਮੈਂ ਇਸ ਭੈਣ ਦਾ ਨਾਪ ਤੁਹਾਨੂੰ ਦਿਖਾ ਰਿਹਾ ਵੀ ਕਿੰਨੀ ਲੰਬਾਈ ਆ। ਆ ਦੇਖੋ, 34.5 ਲੰਬਾਈ ਹੈ ਇਹਨਾਂ ਦੀ ਤੇ 22 ਇੰਚ ਬੈਲਟ ਆ, 12.5 ਜਾਣੀ ਕਿ 6.25 ਮੂਹਰੀ ਆ। ਠੀਕ ਆ, ਇਹ ਤਿਆਰ ਆ ਸਣੇ ਬੈਲਟ ਦੇ ਲੰਬਾਈ ਜਿਹੜੀ। ਜਿਵੇਂ ਮੈਂ ਤੁਹਾਨੂੰ ਕਹਿਣਾ, ਜੇ ਕਿਸੇ ਭੈਣ ਨੇ ਮੈਨੂੰ ਪੁੱਛਣਾਗਾ ਤਾਂ ਤੁਸੀਂ ਪੂਰੀ ਬੈਲਟ ਦੇ ਸਣੇ ਮੈਨੂੰ ਨਾਪ ਦੱਸਿਆ ਕਰੋ ਵੀ ਕਿੰਨਾ, ਹਨਾ। ਕਈ ਵਾਰੀ ਤੁਸੀਂ ਬਿਨਾਂ ਬੈਲਟ ਤੋਂ ਭੁਲੇਖੇ ਨਾਲ ਭੇਜ ਦਿਓ, ਫਿਰ ਗਲਤ ਕੱਟਿਆ ਜਾਂਦਾ। ਤੇ ਕੱਪੜਾ ਮੈਂ ਤੁਹਾਨੂੰ ਮਿਣ ਕੇ ਦਿਖਾ ਦਿੰਦਾ ਕਿੰਨਾ ਗਾ। ਆ ਦੇਖੋ, ਕੱਪੜਾ ਮੈਂ ਪ੍ਰੈਸ ਮਾਰ ਕੇ ਵਿਛਾ ਲਿਆ ਸੀਗਾ। ਆਹ ਫੀਤਾ ਜਿਹੜਾ ਆਪਣਾ 1.5 ਮੀਟਰ ਦਾ ਹੁੰਦਾ ਗਾ ਪੂਰਾ। ਆ ਦੇਖੋ, 1.5 ਮੀਟਰ ਹੋ ਗਿਆ ਨਾ ਇੱਥੇ 1.5। ਇਸ ਤੋਂ ਬਾਅਦ ਆ ਦੇਖੋ 39.5, ਪੂਰਾ 2.5 ਮੀਟਰ ਆ ਕੱਪੜਾ ਆਪਣੇ ਕੋਲੇ। ਤੇ ਵੱਖਰੀਆਂ ਵੱਖਰੀਆਂ ਕਾਟਾਂ ਹੁੰਦੀਆਂ ਦੀਆਂ। ਜਿਹੜੀ ਮੈਂ ਇਹ ਕਾਟ ਕੱਟੂੰਗਾ, ਜੇ ਇੰਨੀ ਕੁ ਲੰਬਾਈ ਆ 34.5, 35, ਤੇ ਫਿਰ ਤੁਸੀਂ ਇਹ ਕਾਟ ਕੱਟਣੀ, ਨਹੀਂ ਹੋਰ ਕਾਟਾਂ ਇਹਦੀਆਂ ਬਹੁਤ ਹੈਗੀਆਂ। ਜਿਵੇਂ ਜਿਵੇਂ ਮੇਰੇ ਕੋਲੇ ਕੁੜਤੇ ਆਪਣਾ ਸਲਵਾਰਾਂ ਦਾ ਕੱਪੜਾ ਆਈ ਜਾਂਦਾ, ਮੈਂ ਤੁਹਾਡੇ ਨਾਲ ਉਵੇਂ ਉਵੇਂ ਵੀਡੀਓ ਸ਼ੇਅਰ ਕਰਦਾ ਰਹਿੰਦਾ, ਹਨਾ। ਬਾਕੀ ਜਿਹੜੇ ਭੈਣਾਂ ਨੂੰ ਕੋਈ ਭੁੱਲ ਚੁੱਕ ਜਾਂ ਕੋਈ ਨਹੀਂ ਪਤਾ ਲੱਗਦਾ, ਕਨਫਿਊਜ਼ਨ ਹੁੰਦੀ ਹੈ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਜ਼ਰੂਰ ਦੱਸਿਆ ਕਰੋ, ਤਾਂ ਕਿ ਅਗਲੀ ਵੀਡੀਓ ਦੇ ਵਿੱਚ ਉਹ ਤੁਹਾਡਾ ਡਾਊਟ ਕਲੀਅਰ ਹੋ ਜੇ, ਹਨਾ। ਤਾਂ ਆਜੋ ਆਪਾਂ ਇਹਨੂੰ ਵਿਛਾਉਣੇ ਆ ਇਸ ਤਰ੍ਹਾਂ।
ਦੂਹਰਾ ਕੱਪੜਾ ਮੇਰਾ ਕਰਕੇ ਵਿਛਾਇਆ ਹੋਇਆ ਸੀਗਾ ਪਹਿਲਾਂ। ਇਧਰੋਂ ਕੰਨੀ ਹੈ ਦੋਨੇ ਪਾਸੇ ਤੇ ਇਧਰੋਂ ਤੁਹਾਡੇ ਵਾਲੇ ਪਾਸੇ ਬੰਦ ਆ, ਦੇਖੋ, ਠੀਕ ਆ। ਲਓ ਜੀ, ਚੰਗੀ ਤਰ੍ਹਾਂ ਆਪਾਂ ਸੈੱਟ ਕਰ ਲੈਣਾ। ਹੁਣ ਜਿਹੜੀ ਮੂਹਰੀ ਹੈ ਇਸ ਭੈਣ ਦੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, 6.25 ਇੱਕ ਪਾਸਾ ਤੇ ਦੂਰੀ ਕਿੰਨੀ ਹੋ ਗਈ? 12.5। ਆਪਾਂ 2 ਇੰਚ ਘੱਟ ਪਾਉਣੇ। ਹੁਣ ਤੁਹਾਨੂੰ ਹਰ ਇੱਕ ਵੀਡੀਓ 'ਚ ਦੱਸਦਾ ਵੀ 2 ਇੰਚ ਮੂਹਰੀ ਘੱਟ ਪਾਉਣ ਦਾ ਕਾਰਨ ਕੀ ਆ, ਵੀ ਪੌਂਚਾ ਘੁੰਮਦਾ ਨਹੀਂਗਾ। ਜਿਵੇਂ ਆਪਾਂ ਆਮ ਕਈ ਭੈਣਾਂ ਕਹਿੰਦੀਆਂ ਵੀ ਖਣੀ ਬਲਾਂ 'ਚ ਨੁਕਸ ਆ, ਕਈ ਵਾਰੀ ਆਪਾਂ ਪੂਰਾ ਪੂਰੀ ਕੱਪੜਾ ਪਾ ਕੇ ਕੁੰਦੇ ਜਿਹੜੇ ਮਾੜੇ ਮਾੜੇ ਪਾ ਦਿੰਦੇ ਆ, ਤਾਂ ਕੁੰਦੇ ਤੁਸੀਂ ਘੱਟੋ ਘੱਟ 2 ਇੰਚ ਦੋਨੇ ਪਾਸੇ ਅਟੈਚ ਕਰਿਆ ਕਰੋ ਤਾਂ ਕਿ ਸਲਵਾਰ ਨੂੰ ਸਪੋਰਟ ਮਿਲੇ, ਘੁੰਮੇ ਨਾ। ਤੇ ਆ ਲਓ, ਹੁਣ ਆਪਾਂ ਨੇ ਜਿਹੜਾ ਸਲਵਾਰ ਦੀ ਲੰਬਾਈ ਆ, ਉਹ ਫੀਤਾ ਆਪਾਂ ਅੱਜ 6.5 ਇੰਚ ਕੱਢਾਂਗੇ, ਅੱਗੇ 6 ਕੱਢਦੇ ਹੁੰਦੇ ਆ। ਲੰਬਾਈ ਇਸ ਭੈਣ ਦੀ 34.5 ਆ ਤੇ 3 ਇੰਚ ਆਪਾਂ ਵੱਧ ਰੱਖਾਂਗੇ, 34.5, 35.5, 36.5, 37.5, ਅੱਧਾ ਪੌਣਾ ਇੰਚ ਆਪਾਂ ਢਾਲ ਦਾ ਰੱਖ ਲਿਆ, ਠੀਕ ਆ। ਤਾਂ ਮੂਹਰੀ ਕਿੰਨੀ ਰੱਖਾਂਗੇ? ਬਾਹਲਾ ਹਿਲਾ ਨਾ ਕੈਮਰਾ ਨਾ। ਹਾਂ, ਮੂਹਰੀ ਰੱਖਾਂਗੇ ਇਹਨਾਂ ਦੀ 10.25। ਆ ਲਓ, 10.5 ਰੱਖ ਲੈਂਦੇ ਆਪਾਂ ਇੱਕ ਵਾਰੀ। 12.5 ਨਾ ਮੂਹਰੀ, 10.5 ਇੱਥੋਂ, ਇੱਥੋਂ ਵੀ 10.5 ਤੇ ਨਿਸ਼ਾਨ ਲਾਵਾਂਗੇ ਇੱਕ, ਇੱਕ ਨਿਸ਼ਾਨ ਇੱਥੋਂ ਲਾਵਾਂਗੇ ਆਪਾਂ 10.5, ਠੀਕ ਆ। ਲਓ ਜੀ, ਸਕੇਲ ਜ਼ਰੂਰ ਵਰਤਣਾ, ਬਿਨਾਂ ਸਕੇਲ ਤੋਂ ਕਿਸੇ ਭੈਣ ਨੇ ਕੱਪੜਾ ਕੱਟਣਾ ਨਹੀਂਗਾ। ਇਹ ਆ ਇਸ ਤਰ੍ਹਾਂ ਆਪਾਂ ਸਕੇਲ ਲਾ ਕੇ ਇਹਨੂੰ ਬਿਲਕੁਲ ਸਿੱਧੀ ਨਿਸ਼ਾਨੀ ਲਾਵਾਂਗੇ ਇਸ, ਠੀਕ ਆ। ਜੇ ਕੋਈ ਭੈਣ ਬਾਹਲੀ ਅਣਜਾਣ ਆ ਵੀ ਨਹੀਂ ਹਜੇ ਨਵਾਂ ਸ਼ੁਰੂ ਕੀਤਾ ਹੁੰਦਾ, ਤਾਂ ਇਹ ਤਾਂ 2 ਮਿੰਟ ਵੱਧ ਲੱਗਦੇ ਆ। ਦੇਖੋ, ਨਿਸ਼ਾਨ ਆਪਾਂ ਲਾ ਲਾਂਗੇ, ਉਨੀ ਵੱਧ ਸਫਾਈ ਆਊਗੀ। ਮੈਂ ਹਰ ਇੱਕ ਵੀਡੀਓ 'ਚ ਕਹਿੰਦਾ 2-4 ਮਿੰਟ ਵੱਧ ਲਾ ਲਿਆ ਕਰੋ ਤਾਂ ਕਿ ਦਿੱਕਤ ਨਾ ਆਵੇ। ਮੰਨ ਕੇ ਲਓ ਇੱਥੋਂ ਚੌੜਾ ਕੱਟਤਾ, ਭੀੜਾ ਕੱਟਤਾ, ਉਹ ਚੀਜ਼ ਦੀ ਬਹੁਤ ਦਿੱਕਤ ਆਉਂਦੀ ਹੈ। ਤਾਂ ਹੁਣ ਆਪਾਂ ਬਿਲਕੁਲ ਸਿੱਧਾ ਕੱਟਾਂਗੇ ਇਹਨੂੰ, ਪੂਰਾ ਪੀਸ ਲਾ ਲਾਂਗੇ, ਨਾਲ ਵਾਲੇ ਕੱਪੜੇ 'ਚ ਬੈਲਟ ਲਾਵਾਂਗੇ। ਲਓ ਜੀ, ਕੰਨੀ ਆਪਾਂ ਲਾਜ਼ਮੀ ਕੱਢਣੀ ਆ। ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਦੱਸਦਾ, ਕੰਨੀ ਕਿਸੇ ਵੀ ਹਾਲਤ ਦੇ ਵਿੱਚ ਆਪਾਂ ਨੇ ਸਲਵਾਰ ਦੀ ਰੱਖਣੀ ਨਹੀਂ, ਭਾਵੇਂ ਖਿੱਚ ਮਾਰਦੀ ਹੈ ਭਾਵੇਂ ਨਹੀਂ ਮਾਰਦੀ, ਉਹ ਟੌਪਿਕ ਆਪਣਾ ਵੱਖਰਾ ਹਨਾ। ਲਓ ਜੀ, ਆਹ ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਆਪਾਂ ਕੱਟਾਂਗੇ। ਲਓ ਜੀ, ਜਿਹੜੀ ਢਲਾਨ ਦੇਵਾਂਗੇ ਆਪਾਂ ਉਹ ਬਾਅਦ ਦੇ ਵਿੱਚ ਇਹਨੂੰ ਕੱਪੜਾ ਸੈੱਟ ਕਰਕੇ ਇੱਕ ਵਾਰੀ ਮੈਂ ਤੁਹਾਨੂੰ ਰੱਖ ਕੇ ਦਿਖਾ ਦਿੰਦਾ। ਠੀਕ ਆ। ਨੀਚੇ ਵਾਲੇ ਪਾਸੇ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਦੱਸਦਾ ਵੀ ਟੱਕ ਲਾ ਲਿਆ ਕਰੋ ਤਾਂ ਕਿ ਆਪਾਂ ਨੂੰ ਪਤਾ ਲੱਗ ਜੇ। ਕਈ ਵਾਰੀ ਆਪਾਂ ਸਲਵਾਰ ਜੋੜਨ ਵੇਲੇ ਜੇ ਪਾਸਾ ਆਪਣਾ ਉਲਟਾ ਹੋ ਗਿਆ, ਫਿਰ ਔਖਾ ਹੋ ਜਾਂਦਾ ਨਾ, ਕਿਉਂਕਿ ਢਾਲ ਆਪਾਂ ਉਧਰ ਦੇਵਾਂਗੇ। ਆਹ ਆਪਾਂ ਥੱਲੜੇ ਪਾਸੇ ਟੱਕ ਲਾ ਤੇ ਜਿੱਥੇ ਮੂਹਰੀ ਜੜਾਂਗੇ, ਦੇਖੋ, ਠੀਕ ਆ। ਇਸ ਤਰ੍ਹਾਂ, ਇਸੇ ਤਰ੍ਹਾਂ ਹੀ ਹੁਣ ਆਪਾਂ ਇਹਨੂੰ ਸਾਈਡ ਤੇ ਵਿਛਾ ਲਾਂਗੇ। ਲਓ ਜੀ, ਜਿਹੜਾ ਆਪਣੇ ਕੋਲੇ ਆਹ ਕੱਪੜਾ ਬਚਿਆ ਹੈਗਾ, ਇਹਦੇ ਵਿੱਚੋਂ ਹੁਣ ਆਪਾਂ ਬੈਲਟ ਕੱਢਾਂਗੇ ਨਾਲ ਦੀ ਨਾਲ ਹੀ, ਚੰਗੀ ਤਰ੍ਹਾਂ ਇੱਕੋ ਜਿਹਾ ਕਰਕੇ।
ਵੀਡੀਓ ਚੱਲਦੀ ਚੱਲਦੀ ਜ਼ਰੂਰ ਸ਼ੇਅਰ ਕਰ ਦਿਆ ਕਰੋ ਜੇ ਮੇਰੀ ਸਮਝ ਆਉਂਦੀ ਹੈ, ਹਨਾ। ਤੇ ਜੇ ਤੁਹਾਨੂੰ ਕਿਸੇ ਵੀ ਚੀਜ਼ ਦੀ ਦਿੱਕਤ ਆਉਂਦੀ ਹੈ, ਉਹ ਨਾਲ ਦੀ ਨਾਲ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਆ ਕਰੋ ਬਾਈ ਆਹ ਚੀਜ਼ ਸਾਨੂੰ ਸਮਝ ਨਹੀਂ ਲੱਗੀ। ਕਿਸੇ ਭੈਣ ਨੇ ਜਾਂ ਭਰਾ ਨੇ ਸੰਗਣਾ ਨਹੀਂ, ਜਿਹੜੀ ਚੀਜ਼ ਤੁਹਾਨੂੰ ਦਿੱਕਤ ਆਉਂਦੀ ਹੈ ਉਹ ਨਾਲ ਦੀ ਨਾਲ ਮੇਰੇ ਨਾਲ ਭਾਵੇਂ WhatsApp ਤੇ ਬੋਲ ਕੇ ਭੇਜ ਦਿਆ ਕਰੋ, ਭਾਵੇਂ YouTube ਵਾਲੇ ਕਮੈਂਟ ਬਾਕਸ ਦੇ ਵਿੱਚ, ਤਾਂ ਕਿ ਅਗਲੀ ਵੀਡੀਓ ਦੇ ਵਿੱਚ ਉਹ ਚੀਜ਼ ਥੋੜੀ ਕਲੀਅਰ ਹੋ ਜੇ। ਆ ਲਓ, ਬਾਈ ਬੈਲਟ ਆਪਾਂ ਕਿੰਨੀ ਰੱਖਾਂਗੇ? 23 ਇੰਚ ਇੱਥੋਂ। ਲਓ ਜੀ, 23 ਇੰਚ। ਇਧਰੋਂ 6.5 ਆਪਾਂ ਰੱਖਾਂਗੇ, 6.75 ਰੱਖ ਲਾਂਗੇ, ਕਿਉਂਕਿ ਥੋੜਾ ਨਾ ਕੱਪੜਾ ਸੁੰਗੜਨ ਵਾਲਾ ਹੈ। 6.75, ਇੱਥੋਂ ਵੀ ਆਪਾਂ ਰੱਖਾਂਗੇ 6.75। ਅੱਜ ਮੈਂ ਥੋੜੀ ਬੈਲਟ ਵੱਧ ਚੌੜਾਈ 'ਚ ਰੱਖੀ ਆ, 6.75, ਠੀਕ ਆ। ਲਓ ਜੀ, ਆਪਾਂ ਨਿਸ਼ਾਨ ਦੇ ਉੱਪਰ ਉੱਪਰ ਕੱਟਾਂਗੇ। ਆਪਣੇ ਬੈਲਟ ਵੀ ਆ ਗਈ ਤੇ ਸਲਵਾਰ ਦੇ ਜਿਹੜੇ ਫੱਟੇ ਆ ਉਹ ਵੀ ਆ ਗਏ। ਹੁਣ ਜਿਹੜਾ ਆਪਣੇ ਕੋਲੇ ਕੱਪੜਾ ਬਚਿਆ ਹੋਇਆ ਉਹ ਸਾਰਾ ਆਪਾਂ ਦੂਹਰਾ ਕਰਾਂਗੇ। ਲਓ ਜੀ, ਜੇ ਕਿਸੇ ਭੈਣ ਦੀ ਲੰਬਾਈ 38 39 ਹੈ, ਫਿਰ ਉਹਨਾਂ ਨੇ ਇਹ ਕਾਟ ਭੁੱਲ ਕੇ ਵੀ ਨਹੀਂ ਕੱਟਣੀ, ਨਹੀਂ ਤਾਂ ਅੱਗੇ ਕੱਪੜਾ ਘਟ ਜਾਊਗਾ, ਠੀਕ ਆ। ਫਿਰ ਫੋਨ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ ਜਾਂ WhatsApp ਤੇ ਬੋਲ ਕੇ ਭੇਜਿਆ ਕਰੋ, ਫਿਰ ਮੈਂ ਤੁਹਾਨੂੰ ਉਵੇਂ ਦੀ ਵੀਡੀਓ ਭੇਜੂੰਗਾ ਵੀ 2.5 ਮੀਟਰ ਦੇ ਵਿੱਚੋਂ 38 39 ਸਲਵਾਰ ਆਪਾਂ ਨੇ ਕਿਵੇਂ ਕੱਟਣੀ ਹੈ। ਆ ਲਓ, ਆਹ ਆਪਣੇ ਕੋਲ ਕੱਪੜਾ ਬਚਿਆ ਗਿਆ ਸਾਰਾ। ਚੰਗੀ ਤਰ੍ਹਾਂ ਆਪਾਂ ਨੇ ਦੂਹਰਾ ਕਰ ਲੈਣਾ। ਪ੍ਰੈਸ ਦੀ ਵਰਤੋਂ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ ਨਾ ਭੈਣਾਂ ਨੂੰ ਵੀ ਜਦੋਂ ਵੀ ਆਪਾਂ ਨੇ ਸ਼ਰਟ ਬਣਾਉਣੀ ਆ ਲੇਡੀਜ਼, ਜੈਂਪਰ ਕਹਿੰਦੇ ਆਪਾਂ ਜਾਂ ਕਮੀਜ਼ ਕਹਿੰਦੇ ਜਾਂ ਜੈਂਪਰ ਕਹਿੰਦੇ ਹਨਾ, ਤਾਂ ਪ੍ਰੈਸ ਦੀ ਵਰਤੋਂ ਬਣਾਉਣ ਵੇਲੇ ਵੱਧ ਕਰਨੀ ਤਾਂ ਕਿ ਫਿਟਿੰਗ ਬਿਲਕੁਲ ਸਹੀ ਆਵੇ। ਕੱਟਣ ਵੇਲੇ ਵੀ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਨਾ, ਐਵੇਂ ਜਿਵੇਂ ਅਸੀਂ ਕੱਟਦੇ ਹਾਂ, ਬਾਅਦ ਦੇ ਵਿੱਚ ਇਹ ਨਹੀਂ ਹੈ ਵੀ ਤੁਹਾਨੂੰ ਦਿਖਾਉਣ ਵਾਸਤੇ ਇਸ ਤਰ੍ਹਾਂ ਸੂਟ ਕੱਟਦੇ ਹਾਂ, ਬਾਅਦ ਦੇ ਵਿੱਚ ਨਹੀਂ ਵਰਤਦੇ ਪ੍ਰੈਸ। ਤਾਂ ਜਦੋਂ ਵੀ ਸੂਟ ਕੱਟਦੇ ਹਾਂ, ਪ੍ਰੈਸ ਮਾਰ ਕੇ ਕੱਟਦੇ ਹਾਂ, ਭਾਵੇਂ ਕੁੜਤਾ ਪਜਾਮਾ ਭਾਵੇਂ ਲੇਡੀ ਸੂਟ ਆ। ਤੇ ਇਸੇ ਤਰ੍ਹਾਂ ਹੀ ਬਣਾਉਣ ਵੇਲੇ ਭਾਵੇਂ ਉਹ ਪੈਂਟ ਆ, ਭਾਵੇਂ ਲੇਡੀ ਸੂਟ ਆ, ਭਾਵੇਂ ਕੁੜਤਾ, ਨਾਲ ਦੀ ਨਾਲ ਜਦੋਂ ਆਪਾਂ ਪ੍ਰੈਸ ਮਾਰਦੇ ਆ ਤਾਂ ਫਿਰ ਸਫਾਈ ਆਉਂਦੀ ਆ। ਬਹੁਤ ਸਾਰੀਆਂ ਭੈਣਾਂ ਕਹਿ ਦਿੰਦੀਆਂ ਵੀ ਬਾਈ ਸਾਡੇ ਨਾਲ ਸਫਾਈ ਨਹੀਂ ਆਉਂਦੀ, ਕੰਮ ਤਾਂ ਸਾਨੂੰ ਆਉਂਦਾ ਪਰ ਸਫਾਈ ਨਹੀਂ ਆਉਂਦੀ, ਹਨਾ। ਬਸ ਇਹ ਚੀਜ਼ਾਂ ਮੈਂ ਹਰ ਇੱਕ ਭੈਣ ਨੂੰ ਕਹਿਣਾ, ਜਦੋਂ ਤੁਸੀਂ ਮੈਨੂੰ ਫੋਨ ਤੇ ਹੀ ਪੁੱਛਦੇ ਹੋ ਵੀ ਬਾਈ ਪ੍ਰੈਸ ਮਾਰ ਕੇ ਸੂਟ ਨੂੰ ਬਣਾਇਆ ਕਰੋ। ਜਦੋਂ ਵੀ ਤੁਸੀਂ ਪਲੇਟਾਂ ਵਗੈਰਾ ਪਾ ਲੈਂਦੇ ਆ, ਕਈ ਭੈਣਾਂ ਜਾਂ ਭਰਾ ਸਾਰਾ ਐਂਡ ਤੇ ਬਾਅਦ ਦੇ ਵਿੱਚ ਪ੍ਰੈਸ ਮਾਰਦੇ ਆ, ਤਾਂ ਉਦੋਂ ਫਿਰ ਉਹ ਗੱਲ ਨਹੀਂ ਬਣਦੀ ਜਿਹੜੀ ਪਹਿਲਾਂ ਚੀਜ਼ ਆਪਾਂ ਨੂੰ ਚਾਹੀਦੀ ਆ। ਆ ਲਓ ਜੀ, ਹੁਣ ਆਪਾਂ ਫੀਤਾ ਕੱਢਿਆ ਸੀ 6.5, ਸਲਵਾਰ ਦੀ ਲੰਬਾਈ ਕਿੰਨੀ ਆ? 34.5, ਤੇ ਆਹ ਆਪਣੀ ਹੋ ਗਈ 37.5, ਠੀਕ ਆ। ਢਾਲ ਆਪਣੀ ਕਿੰਨੀ ਪਾਵਾਂਗੇ ਆਪਾਂ ਇੱਥੋਂ?
ਹਾਂ ਬਾਈ ਜੀ,
ਘੱਟੋ ਘੱਟ ਆਪਾਂ ਪਾਵਾਂਗੇ। ਪਹਿਲਾਂ ਢਾਲ ਦੇਖੋ ਆਪਾਂ ਕਿੰਨੀ ਪਾਈ ਹੈ, 2.5 ਇੰਚ। ਜੇ ਕੋਈ ਭੈਣ ਭਾਰੀ ਹੈ ਜ਼ਿਆਦਾ, ਆਪਾਂ ਉਹਨੇ 3 ਇੰਚ ਵੀ ਢਾਲ ਪਾ ਸਕਦੇ ਹਾਂ। ਇਧਰੋਂ ਆਪਾਂ ਨੇ 2 ਇੰਚ ਪਾਇਆ, ਠੀਕ ਆ। ਦੁਬਾਰੇ ਫਿਰ ਤੁਹਾਨੂੰ ਦੱਸਦੇ ਹਾਂ, ਜਿੰਨੀ ਮੂਹਰੀ ਹੋਵੇ, 12.5 ਮੂਹਰੀ ਇਸ ਭੈਣ ਦੀ ਤਿਆਰ ਆ, ਆਪਾਂ 2 ਇੰਚ ਘੱਟ ਪਾਏ ਫੱਟੇ ਜਿਹੜੇ ਉਹ 10.5 ਪਾਏ ਆ। 2 ਇੰਚ ਇਧਰੋਂ, 2 ਇੰਚ ਉਧਰੋਂ, ਯਾਨੀ ਕਿ 2 ਇੰਚ ਦਾ ਆਪਣਾ ਆਹੀ ਕੱਪੜਾ ਘਟ ਗਿਆ, 12.5 ਚਾਹੀਦੀ, 2 ਇੰਚ ਹੀ ਸਲਾਂਗਾਂ ਦਾ ਮਾਰਜਨ। ਟੋਟਲ ਕਿੰਨਾ ਹੋਇਆ? 4, 4 ਦਾ 2 ਇੰਚ ਇੱਧਰ ਆ ਗਿਆ। ਹਲੋ ਆਪਾਂ ਟੱਕ ਲਾਤਾ ਇੱਧਰ 2 ਤੇ।
ਠੀਕ ਆ। ਆਹ ਲਓ ਜੀ, ਜਿਵੇਂ ਤੁਸੀਂ ਕੱਟਦੇ ਹੋ ਮੈਂ ਤੁਹਾਨੂੰ ਇੱਕ ਵਾਰੀ ਉਵੇਂ ਵੀ ਦਿਖਾ ਦਿਆਂ। ਮੰਨ ਕੇ ਚਲੋ ਸਲਵਾਰ ਦੀ ਲੰਬਾਈ 34.5 ਆ ਤੇ ਇਹ ਮੇਰੇ ਕੋਲ ਜਿਹੜਾ ਪੀਸ ਆ ਉਹ 31 ਦਾ, ਤੇ ਮੈਂ ਇਸ ਤਰ੍ਹਾਂ ਫੀਤਾ ਕੱਢ ਲੈਣਾ ਉੱਪਰ, ਠੀਕ ਆ ਜੀ, 37.5। ਜਿਹੜਾ 3 ਇੰਚ ਵੱਧ ਮੈਂ ਰੱਖਦਾ, ਉਹ ਕੁਛ ਨੇਫੇ ਦੇ ਵਿੱਚ ਮੁੜਦਾ ਕੱਪੜਾ, ਕੁਛ ਬਲਾਂ ਦੇ ਵਿੱਚ ਆ ਜਾਂਦਾ ਇੱਧਰ, ਤੇ ਜਿਹੜਾ ਬਚ ਗਿਆ ਕੱਪੜਾ ਉਹ ਨੀਚੇ। ਤੇ ਆਹ ਢਾਲ ਦਾ ਤੁਹਾਨੂੰ ਸਮਝ ਲੱਗ ਹੀ ਗਈ ਲਗਭਗ। ਜੇ ਕਿਸੇ ਭੈਣ ਨੂੰ ਨਹੀਂ ਸਮਝ ਲੱਗਦੀ ਇਹ ਚੀਜ਼ ਦੀ, ਹੈ ਨਾ, ਉਹ ਕਾਫੀ ਭੈਣਾਂ ਚੈਨਲ ਤੇ ਨਵੀਆਂ ਹੁੰਦੀਆਂ, ਤਾਂ ਉਹ ਇੱਕ ਵਾਰੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਜ਼ਰੂਰ ਦੱਸ ਦਿਆ ਕਰੋ, ਤਾਂ ਕਿ ਮੈਂ ਅਗਲੀ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਇਹ ਚੀਜ਼ ਦੱਸ ਦਿਆਂ। ਆਹ ਆਪਾਂ ਹੁਣ ਪਾਸਾ ਇਹਦਾ ਇਸ ਤਰ੍ਹਾਂ ਘੁਮਾ ਲੈਣਾ, ਠੀਕ ਆ। ਜਿਵੇਂ ਆਪਾਂ ਉਧਰੋਂ ਕੰਨੀ ਕੱਢੀ ਸੀ, ਇਸੇ ਤਰ੍ਹਾਂ ਹੀ ਆਪਾਂ ਇਧਰੋਂ ਕੰਨੀ ਕੱਢਾਂਗੇ। ਲਓ ਜੀ, ਫੀਤਾ ਆਪਾਂ ਦੁਬਾਰੇ ਫੇਰ ਕੱਢਾਂਗੇ। ਜੇਕਰ ਫੀਤਾ ਤੁਹਾਡੇ ਨਹੀਂ ਸਮਝ ਆਉਂਦੀ ਹੈ ਨਾ, ਤਾਂ ਫੋਨ ਤੇ ਵੀ ਤੁਸੀਂ ਪੁੱਛ ਸਕਦੇ ਹੋ, ਬਾਈ ਸਾਨੂੰ ਇਸ ਚੀਜ਼ ਦੀ ਸਮਝ ਲੱਗੀ। ਵੈਸੇ ਮੈਂ ਤਿੰਨ ਤਿੰਨ ਚਾਰ ਚਾਰ ਵਾਰੀ ਹਰ ਇੱਕ ਚੀਜ਼ ਨੂੰ ਕਲੀਅਰ ਕਰਦਾ ਰਹਿੰਦਾ, ਫਿਰ ਵੀ ਕਈ ਵਾਰੀ ਕਿਸੇ ਭੈਣ ਦੇ ਨਹੀਂ ਸਮਝ ਲੱਗਦੀ ਹੈ ਨਾ, ਤਾਂ ਕੋਈ ਦਿੱਕਤ ਨਹੀਂ, ਸੰਗਣਾ ਨਹੀਂ। ਤੁਸੀਂ ਬੋਲ ਕੇ ਜਾਂ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਦੱਸ ਦਿਆ ਕਰੋ ਮੈਨੂੰ ਜਾ ਕੇ, ਫਿਰ ਮੈਂ ਤੁਹਾਡੇ ਸਾਰੇ ਕਮੈਂਟ ਪੜ੍ਹ ਕੇ ਦੁਬਾਰੇ ਵੀਡੀਓ ਇੱਕ ਹੋਰ ਅਪਲੋਡ ਕਰ ਦਿੰਦਾ ਹੁੰਦਾ। ਆਹ ਪਹਿਲਾਂ ਆਪਣੀ 37.5 ਲੰਬਾਈ ਆ, ਕਿਉਂਕਿ 34.5 ਲੰਬਾਈ ਹੈ, 3 ਇੰਚ ਆਪਣਾ ਵੱਧ ਹੋ ਗਿਆ। ਤੇ ਆਹ ਆਪਾਂ ਜਿਹੜੀ ਢਾਲ ਦੇਣੀ ਹੈ ਸਲਵਾਰ ਨੂੰ 2.5 ਇੰਚ, ਤਾਂ ਕਿ ਸਲਵਾਰ ਮੂਹਰ ਨੂੰ ਨਾ ਡਿੱਗੇ ਤੇ ਅੱਡੀਆਂ ਆਪਣੀਆਂ ਢੱਕੀਆਂ ਰਹਿਣ। ਬਹੁਤ ਸਾਰੀਆਂ ਭੈਣਾਂ ਦੀ ਕੰਪਲੇਂਟ ਹੁੰਦੀ ਹੈ ਵੀ ਬਾਈ ਮੂਹਰੋਂ ਤਾਂ ਸਲਵਾਰ ਨੂੰ ਐਂ ਡਿੱਗੀ ਰਹਿੰਦੀ ਹੈ, ਪਹੁੰਚ ਜਾਂਦੀ ਉੱਪਰ ਅੱਗੇ ਨੂੰ, ਤੇ ਅੱਡੀਆਂ ਬੈਕ ਤੋਂ ਨੰਗੀਆਂ ਹੋਈ ਜਾਂਦੀਆਂ ਹਨਾ। ਆਹ ਚੀਜ਼ ਜਿਹੜੀ ਭੈਣਾਂ ਨੂੰ ਦਿੱਕਤ ਆਉਂਦੀ, ਉਹਦੇ ਨਾਲ ਆਹ ਸਮੱਸਿਆ ਥੋੜੀ ਦੂਰ ਹੋ ਜਾਊਗੀ। ਹੁਣ ਆਪਾਂ ਇੱਧਰੋਂ ਫੜਾਂਗੇ ਇਸੇ ਤਰ੍ਹਾਂ ਹੀ ਤੇ ਇੱਕ ਪੱਤਰਾ ਇੱਧਰੋਂ। ਆਹ ਲਓ ਜੀ, ਇਹਦੀਆਂ ਕਾਟਾਂ ਆਪਣੇ ਕੋਲੇ 5-6 ਪ੍ਰਕਾਰ ਦੀਆਂ, ਜਿਵੇਂ ਦਾ ਕੱਪੜਾ ਹੁੰਦਾ ਉਵੇਂ ਦੀ ਆਪਾਂ ਨੂੰ ਕਾਟ ਕੱਟਣੀ ਪੈਂਦੀ ਹੈ ਹਨਾ। ਲਓ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜੇ ਕਿਸੇ ਦੀ ਭੈਣ ਦੀ ਲੰਬਾਈ 37, 38, 39, 40 ਹੁੰਦੀ ਆ, ਫਿਰ ਇਹਦਾ ਤਰੀਕਾ ਹੋਰ ਆ, ਬਣ ਸਲਵਾਰ ਵੀ ਉਵੇਂ ਵੀ ਜਾਂਦੀ ਆ, ਉਹ ਤਰੀਕਾ ਆਪਾਂ ਹੋਰ ਤੁਹਾਨੂੰ ਦੱਸਾਂਗੇ ਹਨਾ। ਜੇ ਕਿਸੇ ਭੈਣ ਦੀ ਲੰਬਾਈ ਜ਼ਿਆਦਾ ਹੁੰਦੀ ਹੈ, ਕੱਪੜਾ 2.5 ਮੀਟਰ ਹੁੰਦਾ, ਉਹ ਵੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਆ ਕਰੋ, ਬਾਈ ਮੇਰੀ ਲੰਬਾਈ ਜਿਹੜੀ ਸਲਵਾਰ ਦੀ ਇੰਨੀ ਆ, ਪੂਰੀ ਤੁਸੀਂ ਬਸ ਮਿਣ ਕੇ ਭੇਜਣੀ ਹੈ ਸਣੇ ਬੈਲਟ ਦੇ। ਮੈਂ ਤੁਹਾਨੂੰ ਵਾਰੀ ਵਾਰੀ ਇਹੀ ਕਹਿਣਾ ਹੁੰਦਾ ਵੀ ਸਣੇ ਬੈਲਟ ਦੇ। ਇੱਧਰੋਂ ਆਪਾਂ ਹੁਣ ਕੁੰਡਾ ਇਹਦਾ ਕੱਟ ਦਿਆਂਗੇ ਆਰਾਮ ਦੇ ਨਾਲ। ਬਾਕੀ ਨਾ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਉਂਦੇ, ਬਾਈ ਕੈਂਚੀ ਨਾ ਕੱਪੜਾ ਅੱਗੇ ਨੂੰ ਧੱਕਦੀ ਆ। ਦੇਖੋ ਜਿਵੇਂ ਅੱਜ ਮੇਰੀ ਕੈਂਚੀ ਵੀ ਕੱਪੜਾ ਅੱਗੇ ਨੂੰ ਧੱਕ ਰਹੀ ਆ। ਇਹ ਕੋਈ ਕੈਂਚੀ ਦਾ ਨਹੀਂ ਨੁਕਸ ਹੁੰਦਾ, ਇਹ ਜਦੋਂ ਆਪਾਂ ਕੈਂਚੀ ਲਵਾਉਣੇ ਆ ਨਾ, ਆਹ ਜਿਹੜੀ ਨੋਕ ਹੈ ਇਹਦੀ ਜ਼ਿਆਦਾ ਲਾ ਦਿੰਦੇ ਇਹ ਇਸ ਤਰ੍ਹਾਂ, ਇਹ ਕੱਪੜਾ ਧੱਕਣ ਲੱਗ। ਜਦੋਂ ਆਪਾਂ ਨੇ ਕੈਂਚੀ ਲਵਾਉਣੀ ਹੁੰਦੀ ਆ, ਇਹ ਕੱਲ ਅਸੀਂ ਵੀ ਕਾਹਲ ਦੇ ਵਿੱਚ ਨਾ ਇਹਨੂੰ ਐ ਲਵਾਉਣੀ ਭੁੱਲ ਗਿਆ ਕੋਲੋਂ ਘਸਾਉਣੀ, ਯਾਨੀ ਕਿ ਉਹ ਚੀਜ਼ ਕਰਕੇ ਕੱਪੜਾ ਅੱਗੇ ਨੂੰ ਧੱਕਦੀ ਆ। ਬਾਕੀ ਕੈਂਚੀ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ, ਕੈਂਚੀ ਲਾਉਣ ਦੇ ਵਿੱਚ ਥੋੜਾ ਫਰਕ ਰਹਿ ਜਾਂਦਾ। ਆਹ ਲਓ, ਹੁਣ ਆਪਾਂ ਇਸੇ ਤਰ੍ਹਾਂ ਹੀ ਇਹਨੂੰ ਚਾਰੇ ਪੱਲੇ ਨੂੰ ਇੱਕੋ ਜਿਹਾ ਕਰ ਲਾਂਗੇ ਇੱਥੋਂ।
ਇਹ ਆ, ਠੀਕ ਆ। ਨੀਚੇ ਤੋਂ ਜੇ ਕੱਪੜਾ ਜ਼ਿਆਦਾ ਸਿਲਕੀ, ਇੱਥੋਂ ਆਪਾਂ ਪੈਨ ਲਾ ਲੈਣੀ ਇੱਕ ਜਾਂ ਸੂਈ ਵਗੈਰਾ ਲਾ ਲੈਣੀ। ਚਾਰੇ ਪੱਲੇ ਜੇ ਕੋਈ ਵਾਧ ਘੱਟ ਹੋਵੇ ਤਾਂ ਆਪਾਂ ਉੱਪਰਲੀ ਸਾਈਡ ਕੱਟਣੀ ਹੈ, ਨਾ ਕਿ ਨੀਚੇ। ਚੰਗੀ ਤਰ੍ਹਾਂ ਇਹਨੂੰ ਝਾੜ ਕੇ ਕੱਪੜਾ ਇਸੇ ਤਰ੍ਹਾਂ ਹੀ ਆਪਾਂ ਨੇ ਆਪਣੇ ਮੂਹਰੇ ਵਿਛਾ ਲੈਣਾ ਗਾ। ਲਓ ਜੀ, ਹੁਣ ਆਪਾਂ ਨੂੰ ਜਿੰਨਾ ਕੁ ਲੋੜ ਆ ਘੇਰ ਆਪਾਂ ਓਨਾ ਰੱਖ ਸਕਦੇ ਹਾਂ। ਜੇ ਸਲਵਾਰ ਸਟਰੇਟ ਰੱਖਣੀ ਆ ਜਾਂ ਮੀਡੀਅਮ ਰੱਖਣੀ ਆ, ਨਾ ਜ਼ਿਆਦਾ ਸਟਰੇਟ ਹਨਾ, ਤਾਂ ਓਨੀ ਆਪਾਂ ਰੱਖ ਸਕਦੇ ਹਾਂ। ਹੁਣ ਆਪਾਂ ਨੂੰ ਘੇਰ ਕਿਵੇਂ ਪਤਾ ਲੱਗੂ ਕਿੰਨਾ ਰਹੂਗਾ? ਤਾਂ ਜਿੰਨੇ ਆਪਾਂ ਪੌਂਚੇ ਰੱਖੇ ਸੀ, ਯਾਨੀ ਕਿ ਫੱਟੇ ਤੁਸੀਂ ਕਹਿੰਦੇ ਹੋ ਚੌੜੇ ਜਾਂ ਬਾਲੇ ਕਹਿੰਦੇ ਹੋ ਹਨਾ, ਤਾਂ ਆਪਾਂ ਰੱਖੇ 10.5, 10.5, 10.5 ਦਾ ਅੱਧ ਹੋ ਗਿਆ 5.25। ਆ ਦੇਖੋ, ਇੱਥੋਂ ਆਪਾਂ ਨੇ ਜਿੰਨੀ ਲੋੜ ਆ ਓਨਾ ਆਪਾਂ ਰੱਖ ਲਾਂਗੇ ਘੇਰ ਇਸ ਭੈਣ ਦਾ 31.5। ਹਾਂ ਠੀਕ ਆ, ਨਾ ਹੀ ਜ਼ਿਆਦਾ ਭਾਰੀ ਨਾ ਜ਼ਿਆਦਾ ਹੌਲੀ ਸਲਵਾਰ। ਤਾਂ ਇੱਥੋਂ ਆਪਾਂ ਰੱਖਾਂਗੇ ਲਗਭਗ 10.25 ਇੰਚ ਜਿੰਨੀ ਝੋਲੀ ਦੀ। ਲਓ ਜੀ, ਝੋਲੀ ਸਲਵਾਰ ਦੀ ਲਾਜ਼ਮੀ ਮਿਣ ਲਿਆ ਕਰੋ ਜਦੋਂ ਤੁਹਾਡੇ ਕੋਲ ਨਾਪ ਆਉਂਦਾ, ਕਿਉਂਕਿ ਕਾਫੀ ਭੈਣਾਂ ਝੋਲੀ ਵੱਡੀ ਛੋਟੀ ਪਾਉਂਦੀਆਂ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਜਦੋਂ ਆਪਣੇ ਕੋਲ ਨਾਪ ਹੀ ਹੈਗਾ ਫਿਰ ਕੱਲੀ ਕੱਲੀ ਚੀਜ਼ ਮਿਣ ਲਿਆ ਕਰੋ। ਬਾਕੀ ਜੇ ਕਿਸੇ ਭੈਣ ਨੂੰ ਬਾਡੀ ਤੋਂ ਨਾਪ ਲੈਣ ਦੀ ਦਿੱਕਤ ਆਉਂਦੀ ਹੈ ਜਾਂ ਸੂਟ ਤੋਂ ਨਾਪ ਲੈਣ ਦੀ ਦਿੱਕਤ ਆਉਂਦੀ ਹੈ, ਉਹ ਮੈਨੂੰ ਦੱਸ ਦਿਆ ਕਰੋ, ਫਿਰ ਆਪਾਂ ਉਹਦੀ ਨਾਲ ਨਾਲ ਵੀਡੀਓ ਅਪਲੋਡ ਕਰਦੇ ਰਹਿੰਦੇ ਹੁੰਦੇ ਹਾਂ। ਠੀਕ ਆ, ਹੁਣ ਮੈਂ ਆਹ ਪੀਸ ਲਾਉਣ ਲੱਗਿਆ। ਇੱਧਰੋਂ ਜਦੋਂ ਕੱਟਾਂਗੇ ਆਪਾਂ ਪੂਰਾ ਧਿਆਨ ਰੱਖਣਾ ਉਹ ਤੁਸੀਂ ਵੀ ਕਿੰਨੀ ਕੁ ਢਾਲ ਆਪਾਂ ਨੇ ਕਿੱਥੋਂ ਤੱਕ ਪਾਈ ਆ। ਲਓ ਜੀ, ਇਸੇ ਤਰ੍ਹਾਂ ਹੀ ਬਸ ਆਰਾਮ ਦੇ ਨਾਲ ਘੁਮਾ ਲੈਣਾ ਉਹਨੂੰ ਚੱਕ ਕੇ। ਹੁਣ ਆਪਾਂ ਜਿਹੜੇ ਸਭ ਤੋਂ ਪਹਿਲਾਂ ਕੱਟੇ ਸੀ ਫੱਟੇ, ਉਹ ਚੱਕਾਂਗੇ। ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਆਪਾਂ ਨੇ ਟੱਕ ਤਾਈਓ ਲਾਏ ਆ ਵੀ ਭੁਲੇਖਾ ਨਾ ਲੱਗੇ ਵੀ ਹੇਠਲਾ ਪਾਸਾ ਕਿਹੜਾ ਤੇ ਉੱਪਰਲਾ ਕਿਹੜਾ। ਇਹ ਆ ਇੱਥੋਂ ਜਿੰਨਾ ਸਿਉਣ ਦੇ ਵਿੱਚ ਕੱਪੜਾ ਆਉਂਦਾ ਓਨਾ ਚੜ੍ਹਾਅ ਕਰ ਲਿਆ ਕਰੋ ਇਹਦਾ ਐਵੇਂ। ਠੀਕ ਹੈ ਜੀ, ਇੱਧਰੋਂ ਇਸ ਤਰ੍ਹਾਂ ਆਹ ਚੀਜ਼ ਨੂੰ ਚੰਗੀ ਤਰ੍ਹਾਂ ਮਿਲਾ ਲੈਣਾ ਵੀ ਮਾੜਾ ਮੋਟਾ ਨਾ, ਮਾੜਾ ਮੋਟਾ ਹੀ ਫਰਕ ਨਾ ਰਵੇ। ਹੁਣ ਆਪਾਂ ਇੱਧਰੋਂ 5 ਇੰਚ ਛੱਡ ਕੇ ਆਹ ਪਾਸੇ ਤੋਂ ਝੋਲੀ ਤੋਂ 5 ਇੰਚ ਛੱਡ ਕੇ ਇੱਥੇ ਢਲਾਣ ਖਤਮ ਕਰ ਦੇਣੀ ਸਲਵਾਰ ਦੀ। ਤੇ ਫੀਤਾ ਕੱਢਾਂਗੇ ਆਪਾਂ 6.5 ਇੰਚ ਥੱਲੇ। ਆਹ ਲਓ, 6.5 ਕੱਢਤਾ ਆਪਾਂ। ਇਸ ਸਲਵਾਰ ਦੀ 6.5 ਕੱਢਿਆ ਕਿਉਂਕਿ ਕੱਪੜਾ ਪੂਰਾ ਸੂਰਾ ਸੀਗਾ। ਲੰਬਾਈ ਕਿੰਨੀ ਹੈ ਇਸ ਭੈਣ ਦੀ? 34.5। ਆਪਾਂ ਕਿੰਨੀ ਰੱਖਾਂਗੇ? 37.5, ਪੁਆਇੰਟ ਇੱਕ, ਇੱਕ ਪੁਆਇੰਟ ਹੀ ਵੱਧ ਰੱਖੀ ਆਪਾਂ, ਜ਼ਿਆਦਾ ਨਹੀਂ। ਤੇ ਢਲਾਣ ਕਿਵੇਂ ਦੇਣੀ ਆ? ਆਹ ਵਾਲੀ ਫੱਟੀ ਤਕਰੀਬਨ ਸਾਰੀਆਂ ਭੈਣਾਂ ਕੋਲੇ ਹੁੰਦੀ ਆ। ਇੱਥੋਂ ਰੱਖ ਕੇ ਆਪਾਂ ਨੇ ਇਸ ਤਰ੍ਹਾਂ ਸ਼ੇਪ ਦਿੰਦੇ ਜਾਣਾ ਆਰਾਮ ਦੇ ਨਾਲ। ਬਸ ਇੱਥੇ ਆ ਕੇ ਆਪਾਂ ਨੇ ਇਹਨੂੰ ਖਤਮ ਕਰ ਦੇਣਾ ਢਲਾਣ ਨੂੰ। ਇਹ ਆ, ਠੀਕ ਹੈ ਜੀ। ਜੇਕਰ ਇਹਨਾਂ ਦੇ ਵਿੱਚੋਂ ਤੁਹਾਨੂੰ ਕਿਸੇ ਵੀ ਚੀਜ਼ ਨਾ ਸਮਝ ਆਵੇ ਤਾਂ ਤੁਸੀਂ ਜਾ ਕੇ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਹੋ।
ਸੂਟ ਨੂੰ ਗਲਤ ਨਹੀਂ ਕੱਟਣਾ, ਸਭ ਤੋਂ ਵੱਡੀ ਗੱਲ ਮੈਂ ਇਹ ਕਹਿਣਾ, ਤੁਸੀਂ ਛੱਡ ਦਿਆ ਕਰੋ, ਤੁਸੀਂ ਨਹੀਂ ਸਮਝ ਆਉਂਦੀ ਛੱਡ ਦਿਆ ਕਰੋ। ਕਾਫੀ ਭੈਣਾਂ ਕਮੈਂਟਾਂ ਦਾ ਵੀ 4 ਇੰਚ ਸਲਵਾਰ ਉੱਚੀ ਕੱਟੀ ਗਈ ਜਾਂ 4 ਇੰਚ ਨੀਵੀਂ ਕੱਟੀ ਗਈ, ਉਹ ਤਾਂਹੀਓ ਮੈਂ ਤੁਹਾਨੂੰ ਵਾਰ-ਵਾਰ ਦੱਸ ਰਿਹਾ। ਜੇ ਫੀਤਾ ਜਿਹੜਾ ਮੈਂ ਕੱਢਦਾ, ਕਈ ਭੈਣਾਂ ਨੂੰ ਹਜੇ ਤੱਕ ਸਮਝ ਨਹੀਂ ਲੱਗੀ ਹੈ ਨਾ, ਤਾਂ ਉਹ ਮੈਨੂੰ ਜ਼ਰੂਰ ਦੱਸਿਆ ਕਰੋ ਤਾਂ ਕਿ ਮੈਂ ਇਹਨੂੰ ਵਾਰੀ-ਵਾਰੀ ਵਾਰੀ-ਵਾਰੀ ਉਹ ਚੀਜ਼ ਰਿਪੀਟ ਦੇ ਵਿੱਚ ਸਮਝਾ ਸਕਾਂ ਤੁਹਾਨੂੰ। ਆਹ ਲਓ, ਹੁਣ ਆਪਾਂ ਇਹਦੀ ਢਲਾਨ ਦੇਵਾਂਗੇ ਇੱਥੋਂ। ਇੱਥੇ ਆ ਕੇ ਆਪਾਂ ਬਿਲਕੁਲ ਖਤਮ ਕਰਤੀ ਜਿਹੜੀ ਢਾਲ ਇਹਦੀ। ਲਓ ਜੀ, ਆਹ ਆਪਣੀ ਸਲਵਾਰ ਜਿਹੜੀ ਕੱਟੀ ਗਈ, ਇਸੇ ਤਰ੍ਹਾਂ ਆਪਾਂ ਇਹਦਾ ਕੁੰਡਾ ਕੱਟ ਦਿਆਂਗੇ। ਠੀਕ ਆ। ਬਾਕੀ ਜਿਹੜੀਆਂ ਭੈਣਾਂ ਨੇ ਸਾਡੇ ਤੋਂ ਕੱਪੜੇ ਸਿਲਾਈ ਕਰਾਉਣੇ ਹੁੰਦੇ ਆ, ਬਠਿੰਡੇ ਦੇ ਬਿਲਕੁਲ 7 ਕਿਲੋਮੀਟਰ ਨਾਲ ਹੀ ਸਾਡਾ ਪਿੰਡ ਆ। ਜਦੋਂ ਥਰਮਲ ਪਲਾਂਟ ਦੇ ਕੋਲੇ ਆਪਾਂ ਆ ਗਏ, ਉੱਥੋਂ ਸਿਰਫ 4, 4.5 ਕਿਲੋਮੀਟਰ ਦੂਰੀ ਤੇ ਹੀ ਆ। ਤੇ ਬੁਢਲਾਡੇ ਵਾਲੇ ਰੋਡ ਤੇ ਪਹਿਲੀ ਆਪਣੀ ਦੁਕਾਨ ਆ। ਜੇ ਕਿਸੇ ਭੈਣ ਨੇ ਆਉਣਾ, ਫੋਨ ਲਾਜ਼ਮੀ ਕਰਕੇ ਆਉਣਾ। ਬਾਕੀ ਕੁੜਤੇ ਪਜਾਮੇ ਦਾ ਆਪਣੇ ਕੋਲੇ ਕੱਪੜਾ ਹੁੰਦਾ ਹੀ ਆ, ਪੈਂਟਾਂ ਸ਼ਰਟਾਂ ਪੂਰੀਆਂ ਵਧੀਆ ਹੁੰਦੀਆਂ ਤੇ ਪੱਗਾਂ ਵੀ ਪੂਰੀਆਂ ਵਧੀਆ ਹੁੰਦੀਆਂ ਫੁੱਲ ਵੈਲ, ਜਿਹਦਾ ਰੇਟ 70 ਰੁਪਏ ਮੀਟਰ, ਰੰਗ ਵਗੈਰਾ ਦੀ ਪੂਰੀ ਫੁੱਲ ਗਾਰੰਟੀ ਹੁੰਦੀ ਆ। ਅਸੀਂ ਸਾਰੀਆਂ ਭੈਣਾਂ ਨੂੰ ਇਹੀ ਕਹਿੰਦੇ ਹੁੰਦੇ ਆ ਵੀ ਤੁਸੀਂ ਜਿਹੜੇ ਸੂਟਾਂ ਦੇ ਅੰਦਰ ਕੱਪੜਾ ਲਵਾਉਣੇ ਹੋ, ਉਹ ਵੀ ਵਧੀਆ ਲਵਾਇਆ ਕਰੋ, ਜਿਹੜਾ 70 ਰੁਪਏ ਮੀਟਰ ਹੁੰਦਾ। ਬਹੁਤ ਸਾਰੀਆਂ ਭੈਣਾਂ ਜਿਹੜੀਆਂ ਉਹ 50 ਰੁਪਏ ਮੀਟਰ ਕੱਪੜਾ ਲਿਆਉਂਦੀਆਂ, ਤਾਂ ਉਹ ਕੀ ਹੁੰਦਾ ਵੀ ਅੰਦਰੋਂ ਕੱਪੜਾ ਸੁੰਗੜ ਜਾਂਦਾ ਜਾਂ ਕਾਣੋਂ ਦੇ ਵਿੱਚ ਹੋ ਜਾਂਦਾ, ਫਿਰ ਸੂਟ ਜਿਹੜਾ ਆਪਣਾ ਇੱਕ ਪਾਸੇ ਜਾਣ ਲੱਗ ਜਾਂਦਾ। ਜਦੋਂ ਆਪਣਾ ਸੂਟ 4-5 ਹਜ਼ਾਰ ਦਾ ਇੱਕ ਪਾਸੇ ਜਾਣ ਲੱਗ ਜਾਂਦਾ, ਫਿਰ ਆਪਾਂ ਬਣਾਉਣ ਵਾਲੇ 'ਚ ਦੋਸ਼ ਕੱਢਦੇ ਹਨਾ। ਉਹ ਕਾਣ ਬਹੁਤ ਜ਼ਿਆਦਾ ਹੁੰਦੀ ਹੈ ਕੱਪੜੇ ਵਿੱਚ। ਤੁਹਾਨੂੰ ਮੈਂ ਵਾਰ-ਵਾਰ ਕਹਿਣਾ ਵੀ ਜੇ ਤੁਹਾਨੂੰ ਨਹੀਂ ਪਤਾ ਲੱਗਦਾ ਬਠਿੰਡਿਓਂ ਕਿਹੜੀ ਦੁਕਾਨ ਤੋਂ ਲੈਣਾ, ਤਾਂ ਤੁਸੀਂ ਉਹ ਵੀ ਮੇਰੇ ਤੋਂ ਐਡਰੈਸ ਲੈ ਸਕਦੇ ਹੋ। ਜਿਹੜੀਆਂ ਭੈਣਾਂ ਸਾਡੇ ਕੋਲੇ ਆ ਸਕਦੀਆਂ ਜਾਂ ਸਾਡੇ ਤੋਂ ਕੱਪੜਾ ਮੰਗਵਾਉਣਾ ਚਾਹੁੰਦੇ ਹੁੰਦੇ ਹੋ, ਉਹ ਫੋਨ ਕਰਕੇ, ਠੀਕ ਆ, ਮੰਗਵਾ ਸਕਦੇ ਹੋ। ਬਾਕੀ ਜ਼ਿਆਦਾ ਜਾਣਕਾਰੀ ਲਈ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ, ਠੀਕ ਹੈ ਜੀ। ਬਾਕੀ ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।